ਸੀਮਾ ਦੀਦੀ।
ਆ ਜਾਓ ਅੰਜੂ, ਅੰਦਰ ਹੀ ਆ। ਆ ਜਾਓ ਚਾਚੀ।
ਬੈਠੇ ਦੀਦੀ ਕੰਬਲ 'ਚ ਨਿੱਘ ਲੈਣ ਡੇ।
ਹਾਂ, ਤਬੀਅਤ ਨਹੀਂ ਠੀਕ ਤਾਂ ਕਰਕੇ ਕੰਬਲ 'ਚ ਬੈਠੀ ਹਾਂ।
ਗਲਾ ਖਰਾਬ ਆ ਨਾ, ਤੇ ਆਪਾਂ ਕਿ ਬਹਿ ਜਾਓ।
ਦਵਾਈ ਲਿਆਂਦੀ?
ਨਾਲੇ ਕਰਨਾ ਕੀ ਚਾਚੀ, ਕੰਮ ਤੇ ਮੈਂ ਤੇ ਮਨਮੀਤ ਕਰ ਲੈਂਦੇ, ਮੰਮਾ ਨੇ ਬਹਿਣਾ ਹੀ ਆ। ਜਿਵੇਂ ਤੁਸੀਂ ਬੈਠੇ ਰਹਿੰਦੇ ਸਾਰਾ ਦਿਨ, ਉਹੀ ਦਰਜੇ ਦੇ ਅੱਗੇ। ਤੇ ਅੰਜੂ ਕੰਮ ਕਰਦੀ ਆ।
ਆਹੋ ਬਸ। ਠੰਡ ਵੀ ਬੜੀ ਆ ਨਾ।
ਹਾਂ, ਅਨਮੋਲ ਤੇ ਚਲੋ ਸਕੂਲ ਜਾਂਦੀ ਆ, ਜੇ ਨਹੀਂ ਕੰਮ ਕਰ ਇੰਨਾ ਕਰਦੀ ਹੈਗੀ।
ਆਹੋ ਇਹ ਤੇ ਹੈ।
ਲੈਂਦਾ ਅਨਮੋਲ ਨੂੰ?
ਹਾਂ, ਲੈ ਆਈ ਆ।
ਅੱਛਾ।
ਗਈ ਹੋਈ ਤੇ ਗਈ ਉਹ ਸਕੂਲ ਗਈ ਆ ਨਾ, ਫਿਰ ਆ ਕੇ ਉਹਨੇ ਟਿਊਸ਼ਨ ਤੇ ਚਲ ਜਾਣਾ।
ਆਈ ਨਹੀਂ ਮਿਲਣ ਉਹ ਸਾਨੂੰ ਥੱਲੇ?
ਨਹੀਂ ਆਏਗੀ ਵਿੱਚੋਂ ਮਿਲਣ ਤੁਹਾਨੂੰ, ਆਉਣਾ ਕਿਉਂ ਨਹੀਂ।
ਅੱਛਾ।
ਮੈਂ ਵੀ ਨਾ ਠੀਕ ਹੋਣ ਕਰਕੇ ਕੰਬਲ 'ਚ ਹੀ ਬੈਠੀ, ਪਤਾ ਹੀ ਨਹੀਂ ਲੱਗਾ ਮੈਨੂੰ, ਆਵਾਜ਼ ਹੀ ਨਹੀਂ ਸੁਣੀ ਮੈਂ ਉਹਦੀ। ਹਾਂ, ਨਹੀਂ ਤੇ ਬੜਾ।
ਆਹੋ, ਠੰਡ ਵੀ ਬੜੀ, ਚੁੱਪ ਕਰਕੇ ਫਿਰ ਚੱਲ ਗਏ ਉੱਪਰ।
ਹਾਂ।
ਆਹ ਤੇ ਹੁਣ ਆਏਗੀ ਮਿਲਣ ਵਾਸਤੇ ਤੁਹਾਨੂੰ।
ਪੇਪਰ ਆਉਂਦੇ ਨਾ ਉਹਦੇ, ਗਾਂਹ ਹੁਣ ਸ਼ੁਰੂ ਹੋ ਜਾਣੇ ਪੇਪਰ, ਫਿਰ ਪੜ੍ਹਾਈ ਦੇ ਦੇਣੇ ਆ, ਤੇ ਤਾਂ ਕਰਕੇ ਫਿਰ ਕਹਿੰਦੀ ਕਿ ਮੈਂ ਸਟੱਡੀ ਆਪਣੀ ਜਿਹੜੀ ਆ ਉਧਰ ਹੀ ਧਿਆਨ ਦੇਣਾ ਆ, ਤਾਂ ਨਹੀਂ ਆਈ।
ਹਾਂ। ਹਾਂ, ਨਹੀਂ ਚਲੋ ਚੰਗਾ, ਵਧੀਆ ਬੇਟਾ।
ਚਲੋ ਅੰਜੂ, ਕੀ ਬਣਾਉਣਾ ਫਿਰ? ਆਈ ਹੋਣੀ ਆ ਰੋਟੀ ਰਾਟੀ ਬਣਾਉਣ। ਚਲੋ ਭਾਜੀ ਕੱਲ ਕਹਿ ਗਏ ਸੀ ਨਾ ਚਾਚੀ ਜੀ ਵੀ ਇਕੱਠੀ ਰੋਟੀ ਬਣਨੀ ਆ ਹੁਣ, ਤੇ ਬਣਾਈਏ ਫਿਰ ਕੁਛ ਸਬਜ਼ੀ, ਜਾਂ ਤੂੰ ਬਣਾ ਲਾ ਤੇ ਜਾਂ ਮੈਂ ਬਣਾ ਲੈਂਦੀ ਆ, ਫੁਲਕੇ ਇੱਕ ਜਾਣੇ ਬਣਾ ਲੈਂਦੇ ਆ।
ਮੈਂ ਤਾਂ ਹੀ ਇਹਨੂੰ ਪੁੱਛਿਆ, ਮੈਂ ਕਿਹਾ ਮੈਂ ਤੇ ਰਿੰਕੂ ਨੂੰ ਕਿਹਾ ਸੀ ਸੌਦਾ ਲਿਆਈ।
ਹਾਂਜੀ ਚਾਚੀ, ਆ ਗਿਆ ਸੌਦਾ, ਥੱਲੇ ਰੱਖ ਗਏ ਭਾਜੀ।
ਥੱਲੇ ਰੱਖ ਗਿਆ ਉਹ?
ਹਾਂਜੀ।
ਤੇ ਮੈਂ ਤੇ ਕਿਹਾ ਸੀ ਲੈ ਕੇ ਆਈ ਉੱਪਰ, ਵੀ ਅਸੀਂ ਤੇ ਰੋਟੀ ਆਪਣੀ ਹੁਣ ਤੁਹਾਨੂੰ ਪਤਾ ਹੀ ਆ ਵੱਖਰੀ ਬਣਾਉਣੀ ਆ।
ਤੇ ਪਰ ਉਹ ਤੇ ਆਪ ਹੀ ਸੌਦਾ ਥੱਲੇ ਰੱਖ ਗਿਆ ਤੇ ਮੈਨੂੰ ਕਹਿੰਦਾ ਵਾ ਵੀ ਮੈਂ ਅੰਜੂ ਨਾਲ ਗੱਲ ਕਰ ਲਈ ਹੈ ਤੇ ਤਾਈ ਜੀ ਰੋਟੀ ਇਕੱਠੀ ਬਣੇਗੀ ਅੱਜ ਤੋਂ, ਅਸੀਂ ਕੋਈ ਵੱਖਰੇ ਵੱਖਰੇ ਨਹੀਂ ਹੋਣਾ, ਕੋਈ ਦੋ ਚੌਂਕੇ ਨਹੀਂ ਹੋਣਗੇ। ਤੇ ਮੈਂ ਕਿਹਾ ਭਰਾ ਤੂੰ ਪਹਿਲਾਂ ਆਪਣੀ ਮੰਮਾ ਨੂੰ ਪੁੱਛ ਲੈ। ਮੈਂ ਤੇ ਉਹਨੂੰ ਬਥੇਰਾ ਕਿਹਾ, ਮੈਂ ਕਿਹਾ ਪਹਿਲਾਂ ਉਹਨਾਂ ਨਾਲ ਗੱਲ, ਕਹਿੰਦਾ ਕੋਈ ਗੱਲ ਨਹੀਂ, ਮੈਂ ਆਪੇ ਮੰਮੀ ਨਾਲ ਗੱਲ ਕਰ ਲਾਂਗਾ, ਅੰਜੂ ਨਾਲ ਕਰ ਲਈ ਤੇ ਮੰਮੀ ਨਾਲ ਵੀ ਮੈਂ ਆਪੇ ਕਰ ਲਾਂਗਾ, ਵੱਖਰੇ ਨਹੀਂ ਹੋਣਾ ਅਸੀਂ।
ਕੱਲ੍ਹ ਸ਼ਾਮ ਦੀ ਮੈਂ ਆਈ ਆ ਤੇ ਫਿਰ ਉਹਨੇ ਮੇਰੇ ਨਾਲ ਹੁਣ ਕੋਈ ਵੀ ਗੱਲ ਨਹੀਂ ਹੋਈ। ਬਾਕੀ ਦੀਦੀ ਵੇਖੋ, ਅਸੀਂ ਇੱਕ ਦੂਜੇ ਨਾਲ ਬੋਲ ਚਾਲ ਤੇ ਹੈਗੀ ਆ, ਆ ਕੇ ਇੱਕ ਦੂਜੇ ਕੋਲ ਬਹੀਦਾ ਹੀ ਆ। ਤੇ ਬਾਕੀ ਇਹ ਵੀ ਰੋਟੀ ਹੀ ਆਪਣੀ ਅਲੱਗ ਹੀ ਬਣਾਉਣੀ ਆ ਕੋਠੇ ਤੇ।
ਇਹ ਗੱਲ ਤੇ ਮੈਂ ਉਹਨੂੰ ਕਹੀ ਸੀ, ਮੈਂ ਕਿਹਾ ਵੀ ਮੰਮੀ ਤੇਰੀ ਨੇ ਤੇ ਮੰਨਣਾ ਨਹੀਂ, ਇਹ ਤੇ ਤੂੰ ਕਰਦਾ ਪਿਆ ਵਾ ਆਪਣੇ ਵੱਲੋਂ, ਤੇ ਮੰਮੀ ਨੇ ਮੰਨਣਾ ਨਹੀਂ ਉਹ ਤੇ ਬੇਸ਼ੱਕ ਦੀ ਤੂੰ ਗੱਲ ਕਰਕੇ ਵੇਖ ਲਈ। ਤੇ ਬਾਕੀ ਕੋਈ ਗੱਲ ਨਹੀਂ, ਸਾਨੂੰ ਤੇ ਬਹੁ ਕੋਈ ਕਿਸੇ ਗੱਲ ਦਾ ਕੋਈ ਇਤਰਾਜ਼ ਨਹੀਂ ਹੈਗਾ। ਤੁਸੀਂ ਉੱਪਰ ਬਣਾਉਣੀ ਉੱਪਰ ਬਣਾਓ, ਥੱਲੇ ਬਣਾਉਣੀ ਥੱਲੇ ਬਣਾਓ, ਪਰ ਇਹ ਆ ਵੀ ਮੈਨੂੰ ਕਲੇਸ਼ ਨਹੀਂ ਚਾਹੀਦਾ, ਕਲੇਸ਼ ਨਾ ਹੋਵੇ, ਜਿੱਦਾਂ ਤੁਹਾਡਾ ਦਿਲ ਕਰਦਾ ਤੁਸੀਂ ਉੱਦਾਂ ਕਰ ਲਓ।
ਤੇ ਅਸੀਂ ਵੀ ਤੇ ਇਸੇ ਕਰਕੇ ਕਹਿੰਦੇ ਆ ਵੀ ਚਲੋ ਉਹ ਇਹ ਆਪਣਾ ਕੰਮ ਕਰੇ, ਸੀਮਾ ਆਪਣਾ ਕਰੇ, ਵੀ ਕਿਸੇ ਗੱਲ ਦਾ ਰੌਲਾ ਨਾ ਪਵੇ। ਹੁਣ ਥੱਲੇ ਤੁਹਾਨੂੰ ਪਤਾ ਨਿੱਤ ਦਾ ਕਲੇਸ਼ ਹੁੰਦਾ ਨਾ, ਫਿਰ ਉਹ ਚੰਗਾ ਨਹੀਂ ਲੱਗਦਾ, ਤੁਹਾਨੂੰ ਵੀ ਨਹੀਂ ਚੰਗਾ ਲੱਗਦਾ, ਮੈਨੂੰ ਵੀ ਨਹੀਂ ਲੱਗਦਾ। ਇਸ ਕਰਕੇ ਮੈਂ ਇਹਨੂੰ ਪਾਗਲ ਨੂੰ ਇਹ ਕਿਹਾ ਸੀ ਵੀ ਰੋਟੀ ਬਣਾਉਣੀ ਕੋਠੇ ਹੀ ਤੇ ਸਮਾਨ ਲੈ ਕੇ ਆਈ ਹੈਂ। ਇਹਨੂੰ 2 ਦਿਨ ਹੋ ਗਏ ਦਾ ਮੈਂ ਸਿਰ ਖਾਂਦੀ ਪਈ ਆ ਵੀ ਲੈ ਕੇ ਆ, ਲੈ ਕੇ ਆ। ਇਹਨੇ ਫੇਰ ਉਹੀ ਕਰਤੂਤ ਕੀਤੀ ਵੀ ਲਿਆ ਕੇ ਥੱਲੇ ਰੱਖ ਦਿੱਤਾ।
ਮੈਂ ਅੱਜ ਉਹ ਮੈਨੂੰ ਪੁੱਛਣ ਡਈ ਕੀ ਬਣਾਉਣਾ ਮੰਮੀ, ਤੇ ਮੈਂ ਕਿਹਾ ਸਮਾਨ ਉਹਨੂੰ ਮੈਂ ਕਿਹਾ ਸੀ ਤੇ ਲੈ ਕੇ ਆਇਆ ਨਹੀਂ। ਕਹਿੰਦੀ ਨਹੀਂ, ਉਹਨਾਂ ਨੇ ਥੱਲੇ ਹੀ ਰੱਖ ਦਿੱਤਾ ਲਿਆ ਕੇ।
ਆਇਆ ਤੇ ਸਿਲੰਡਰ ਵੀ ਆ, ਸਿਲੰਡਰ ਵੀ ਆ ਗਿਆ ਆ, ਸਮਾਨ ਵੀ ਆ ਗਿਆ, ਸਭ ਕੁਝ ਤੇ ਆਇਆ ਪਿਆ ਜੀ, ਸਦਕੇ ਲੈ ਜਾਓ ਉੱਪਰ।
ਸਿਲੰਡਰ ਵੀ ਪਿਆ ਚਾਚੀ ਜੀ, ਸਭ ਕੁਛ ਪਿਆ। ਚਲੋ ਭਾਜੀ ਤੇ ਉਹੀ ਕਹਿੰਦੇ ਆ ਵੀ ਜਿਵੇਂ ਪਹਿਲੋਂ ਬਣਦੀ ਹੈ, ਚਲੋ ਇਕੱਠੇ ਬਣਾ ਲਓ। ਸਾਨੂੰ ਤੇ ਕੋਈ ਇਤਰਾਜ਼ ਨਹੀਂ ਚਾਚੀ, ਜੇ ਥੱਲੇ ਬਣੇਗੀ ਕਲੇਸ਼ ਕਾਹਦਾ? ਪਹਿਲੋਂ ਵੀ ਤਾਂ ਆਪਾਂ ਪਿਆਰ ਨਾਲ ਕੰਮ ਕਰਦੇ ਆ, ਅੰਜੂ ਵੀ ਕਰਦੀ ਤੇ ਮੈਂ ਵੀ ਕਰਦੀ ਆ। ਹੁਣ ਹੀ ਆ 2 ਕੁ ਮਹੀਨੇ ਹੋ ਗਏ, ਡੇਢ ਚਿਰ ਜਿਹੀ ਸ਼ੁਰੂ ਹੋਈ ਆ। ਚਲੋ ਜੇ ਤੁਹਾਡਾ ਨਹੀਂ ਮਨ ਕਰਦਾ ਕੋਈ ਗੱਲ ਨਹੀਂ, ਸਾਨੂੰ ਕੋਈ ਹੈ ਨਹੀਂ ਆ, ਤੁਸੀਂ ਉੱਪਰ ਬਣਾ ਲਓ, ਸੌਦਾ ਬਾਹਰ ਪਿਆ ਹੈ ਤੇ ਲੈ ਜਾਓ। ਭਾਜੀ ਨੂੰ ਤੇ ਪਹਿਲੋਂ ਹੀ ਚਾਹੀਦਾ ਸੀ ਵੀ ਸੌਦਾ ਦੁਕਾਨ ਤੋਂ ਲਿਆਂਦਾ, ਸਿੱਧਾ ਉੱਪਰ ਹੀ ਖੜ ਦੇ, ਪਰ ਉਹਨਾਂ ਨੇ ਅੰਜੂ ਦੀ ਨਾਲ ਗੱਲ ਕੀਤੀ ਤੇ ਤਾਂ ਹੀ ਥੱਲੇ ਰੱਖ ਗਏ।
ਅੰਜੂ ਨੂੰ ਕੀ ਪਤਾ, ਕੱਲ ਮੈਂ ਘਰ ਨਹੀਂ ਸੀ ਨਾ ਹੈਗੀ, ਫਿਰ ਇਸੇ ਕਰਕੇ ਇਹਨੇ ਇਹ ਕੰਮ ਕਰ ਦਿੱਤਾ। ਹੁਣ ਮੈਨੂੰ ਸਵੇਰ ਦਾ ਹੁਣ ਰਾਤ ਨੂੰ ਇਹਨੇ ਮੇਰੇ ਨਾਲ ਕੋਈ ਗੱਲ ਨਹੀਂ ਕੀਤੀ, ਸਵੇਰ ਦਾ ਹੁਣ ਚੱਲ ਗਿਆ ਆਪ ਆਫਿਸ, ਉਹ ਮੈਨੂੰ ਪੁੱਛਦੀ ਪਈ ਆ, ਤੇ ਮੈਂ ਕਿਹਾ ਸਮਾਨ ਤੇ ਫਿਰ ਉੱਪਰ ਰੱਖਣਾ ਹੀ ਲਿਆ ਕੇ।
ਮੈਂ ਸਗੋਂ ਅੰਜੂ ਉਡੀਕਦੀ ਪਈ ਵੀ ਰਾਤੀ ਵੀ ਨਹੀਂ ਆਈ ਹੈਗੀ। ਸਬਜ਼ੀ ਤੇ ਮੈਂ ਬਣਾਈ ਸੀ, ਤੂੰ ਰਾਤੀ ਵੀ ਨਹੀਂ ਆਈ ਫੁਲਕੇ ਲੈਣ ਬਣਾਉਣ ਨਾ ਰੋਟੀ, ਸਵੇਰੇ ਵੀ ਨਹੀਂ ਨਾਸ਼ਤਾ ਬਣਾਉਣ ਆਈ, ਤੇ ਮੈਂ ਕਿਹਾ ਹੁਣ ਦੁਪਹਿਰ ਹੋ ਗਈ ਆ, ਪਤਾ ਨਹੀਂ ਆਈ ਨਹੀਂ ਹੈਗੀ ਥੱਲੇ।
ਨਹੀਂ, ਰਾਤੀ ਦੀਦੀ ਦੁਪਹਿਰੇ ਸਬਜ਼ੀ ਬਣੀ ਹੋਈ ਸੀ ਨਾ, ਤੇ ਫਿਰ ਮੈਂ ਉੱਪਰ ਹੀ ਫੁਲਕੇ ਲਾ ਲਏ ਸੀ। ਆਟਾ ਗੁੰਨਿਆ ਹੋਇਆ ਸੀ, ਮੈਂ ਕਿਹਾ ਚਲੋ ਆਟਾ ਗੁੰਨਿਆ ਤੇ ਫਿਰ ਵੇਸਟ ਕਦੀ ਕਰਨਾ, ਫਿਰ ਮੈਂ ਉੱਪਰ ਹੀ ਲਾ ਲਏ ਸੀ ਫੁਲਕੇ ਰਾਤੀ। ਨਾਲੇ ਠੰਡ ਸੀ, ਮੰਮੀ ਵੀ ਠੰਡ 'ਚੋਂ ਆਏ ਸੀ, ਤੇ ਮੈਂ ਕਿਹਾ ਚਲੋ ਮੰਮੀ ਨੂੰ ਰੋਟੀ ਖਵਾਵਾਂ ਤੇ ਫਿਰ ਮੰਮੀ ਵੀ ਕੰਬਲ 'ਚ ਲੁਕਣ, ਤਾਂ ਕਰਕੇ ਮੈਂ ਉੱਪਰ ਹੀ ਲਾ ਲਏ ਸੀ ਰਾਤੀ ਫੁਲਕੇ।
ਸੀਮਾ, ਕਿੱਥੇ ਫਿਰ ਸੌਦੇ ਦਾ ਡੱਬਾ ਮੈਂ ਲੈ ਕੇ ਜਾਵਾਂ?
ਅੰਜੂ ਉਹ ਬਾਹਰ ਪਿਆ ਚਾਚੀ ਜੀ ਮਸ਼ੀਨ ਤੇ, ਉੱਥੋਂ ਲੈ ਲਿਓ।
ਮਨਮੀਤ, ਤੂੰ ਫਿਰ ਸਿਲੰਡਰ ਛੱਡਿਆ ਕੋਠੇ।
ਸਿਲੰਡਰ ਚਾਚੀ ਜੀ ਮੇਰੇ ਕੋਲ ਤੇ ਨਹੀਂ ਚੁੱਕਿਆ ਜਾਣਾ, ਮੈਂ ਤੇ ਅੱਗੇ ਬਾਂਹ ਦਰਦ ਕਰਨ ਡਈ ਆ, ਆਪੇ ਰਿੰਕੂ ਵੀਰਾ ਆਏਗਾ ਤੇ ਲੈ ਜਾਏਗਾ ਸਿਲੰਡਰ।
ਤੂੰ ਤੇ ਅੰਜੂ ਦੋਵੇਂ ਰਲ ਕੇ ਛੱਡ ਆਓ ਨਾ।
ਨਹੀਂ ਚਾਚੀ ਜੀ, ਚੁੱਕਿਆ ਜਾਣਾ, ਮੇਰੇ ਕੋਲ ਨਹੀਂ ਜਾਇਆ ਜਾਣਾ ਸਿਲੰਡਰ ਲੈ ਕੇ।
ਤੇ ਰਿੰਕੂ ਵੀਰੇ ਨੇ ਤਾਂ ਸ਼ਾਮੀ ਆਉਣਾ ਵਾ, ਤੇ ਅਸੀਂ ਤੇ ਚੱਲ ਰੋਟੀ ਰੋਟੀ ਬਣਾਉਣੀ। ਮੈਂ ਕਿਹਾ ਚੱਲ ਤੂੰ ਤੇ ਅੰਜੂ ਦੋਵੇਂ ਰਲ ਕੇ ਛੱਡ ਆਓ, ਮੈਂ ਸੌਦੇ ਦਾ ਡੱਬਾ ਲੈ ਜੰਨੀ। ਵੇਖ ਲਓ ਦੀਦੀ, ਫਿਰ ਮਨਮੀਤ ਨੂੰ ਜਦੋਂ ਮੈਂ ਕੋਈ ਕੰਮ ਕਵਾਂ ਤੇ ਆਖੇ ਨਹੀਂ ਲੱਗਦੀ ਹੈ।
ਗੁਰਦੀਪ, ਇੰਜ ਨਾ ਕਹਿ, ਆਖੇ ਤੇ ਉਹ ਲੱਗਦੀ ਆ, ਏਦਾਂ ਤਾਂ ਨਾ ਕਹਿ। ਬਾਕੀ ਪਤਾ ਕੀ ਗੱਲ ਹੈਗੀ ਆ, ਉਹਦੀ ਬਾਂਹ ਬੜੇ ਦਿਨਾਂ ਦੀ ਦਰਦ ਕਰਨ ਡਈ ਆ ਤੇ ਬਾਂਹ ਰੋਜ਼ ਮੇਰੇ ਕੋਲ ਮਲਵਾਉਂਦੀ, ਉਹਦੇ ਕੋਲ ਨਹੀਂ ਚੁੱਕਿਆ ਜਾਣਾ ਹੈਗਾ। ਉਹ ਸਹੀ ਕਹਿੰਦੀ ਪਈ ਆ। ਜਦੋਂ ਵੀ ਕਿਤੇ ਕੋਠੇ ਜਾਂਦੀ ਜਾਂ ਕਿਸ ਤਰ੍ਹਾਂ ਜਿਹੜਾ ਵੀ ਕੰਮ ਤੂੰ ਕਹਿੰਦੀ ਕਰਦੀ ਤੇ ਹੈਗੀ ਆ ਉਹ।
ਚੱਲ ਮੈਂ ਕਿਹਾ ਹੁਣ ਉਹ ਬੈਠੀ ਮੈਂ ਉਡੀਕਦੀ ਰਵਾਂਗੀ, ਤੇ ਚੱਲ ਉਹ ਵੀ ਰੋਟੀ ਬਣਾਉਣ ਵਾਲੀ ਬਣੇਗੀ, ਤੇ ਚੱਲ ਦੋਨੋਂ ਰਲ ਕੇ ਛੱਡ ਆਉਂਦੀਆਂ।
ਅੰਜੂ, ਤੁਹਾਡਾ ਕਿਹੜਾ ਸਿਲੰਡਰ ਮੁੱਕ ਗਿਆ ਵਾ? ਰਾਤੀ ਵੀ ਰੋਟੀ ਬਣਾਈ ਸੀ, ਸਵੇਰੇ ਵੀ ਬਣਾਇਆ ਬ੍ਰੇਕਫਾਸਟ, ਤੇ ਥੋੜੇ ਬਹੁਤੀ ਤਾਂ ਹੋਣੀ ਹੈ ਗੈਸ, ਇਹ ਕਿਹੜਾ ਸਾਰਾ ਮੁੱਕ ਗਿਆ? ਤੇ ਤੂੰ ਬਣਾ ਲਾ ਜੋ ਬਣਾਉਣਾ ਵਾ।
ਗੈਸ ਤਾਂ ਦੀਦੀ ਤੁਹਾਨੂੰ ਅੱਗੇ ਹੀ ਪਤਾ ਸੀ ਉਹਦੇ ਵਿੱਚ ਥੋੜ੍ਹੀ ਆ। ਜੇ ਮੈਂ ਰਾਈਸ ਬਣਾਏ ਤੇ ਜੇ ਵਿੱਚ ਹੀ ਗੈਸ ਖਤਮ ਹੋ ਗਈ ਤੇ ਫਿਰ ਖਰਾਬ ਹੋ ਜਾਣਗੇ ਨਾ।
ਤੇ ਜੇ ਮੈਂ ਕਿਤੇ ਥੱਲੇ ਲਿਆਈ ਤਾਂ ਤੁਸੀਂ ਵੀ ਕੰਮ ਕਰਦੇ ਹੋਏ ਤੇ ਤੁਸੀਂ ਫੇਰ ਮੈਨੂੰ ਕਹਿਣਾ 10 ਮਿੰਟ ਰੁਕ ਜਾ, ਓਨੀ ਦੇਰ ਨੂੰ ਤੇ ਉਹ ਸਾਰਾ ਸਮਾਨ ਹੀ ਖਰਾਬ ਹੋ ਜਾਣਾ ਹੈ ਤੇ ਫਿਰ ਆਪਣੀ ਲੜਾਈ ਹੋਊਗੀ। ਤਾਂ ਹੀ ਮੈਂ ਕਹਿੰਦੀ ਆ, ਮੰਮੀ ਸਹੀ ਕਹਿੰਦੇ ਆ ਕਿ ਸਿਲੰਡਰ ਉੱਪਰ ਹੀ ਪਹੁੰਚਾ ਦਿਓ।
ਉਹਦੇ ਕੋਲ ਕਿੱਥੇ ਚੜਨਾ ਵਾ? ਸਿਲੰਡਰ ਕਿਹੜਾ ਖਾਲੀ ਆ, ਭਰਿਆ ਸਿਲੰਡਰ ਆ। ਬਾਂਹ ਤੇ ਉਹਦੀ ਅੱਗੇ ਪੀੜ ਕਰਦੀ ਆ। ਤੇ ਨਾਲ ਦੇ ਆਂਟੀ ਆ, ਉਹਨਾਂ ਦਾ ਮੁੰਡਾ ਕਾਫੀ ਤੇਰੇ ਆਖੇ ਲੱਗ ਜਾਂਦਾ, ਕੋਈ ਕੰਮ ਕਹੇ ਤੇ ਮਿੰਟਾਂ 'ਚ ਕਰਕੇ ਆਉਂਦਾ ਵਾ। ਤੇ ਜਾ ਉਹਨੂੰ ਆਵਾਜ਼ ਮਾਰ, ਉਹਨੂੰ ਕਹੇ ਇੱਕ ਪਾਸੇ ਫੜ ਸਿਲੰਡਰ ਤੇ ਚੱਲ ਕੋਠੇ ਤੇ ਚੜਾ ਲਾ।
ਦੀਦੀ, ਆਖੇ ਲੱਗਣ ਨੂੰ ਤਾਂ ਕੋਈ ਗੱਲ ਨਹੀਂ, ਕੰਮ ਕਵਾਂ ਤੇ ਕੰਮ ਤੇ ਉਸੇ ਵੇਲੇ ਹੀ ਕਰ ਦਿੰਦਾ, ਪਰ ਇਸ ਟਾਈਮ ਉਹ ਘਰ ਨਹੀਂ ਹੈਗਾ, ਉਹਦਾ ਕਾਲਜ ਦਾ ਟਾਈਮ ਹੈਗਾ ਨਾ, ਤੇ ਕਿਤੇ ਉੱਥੇ ਗਿਆ ਹੋਣਾ ਆ। ਤੇ ਫਿਰ ਕੀ ਹੋਇਆ ਜੇ ਮਨਮੀਤ ਮੇਰੇ ਨਾਲ ਸਿਲੰਡਰ ਚੁਕਾ ਹੀ ਦਊਗੀ ਤੇ।
ਮੇਰੀ ਗੱਲ ਸੁਣ, ਮੈਂ ਤੇ ਤੈਨੂੰ ਇਹੋ ਹੀ ਕਹਿੰਨੀ ਆ ਵੀ ਜਾਂ ਤੇ ਤੇਰੇ ਵੀਰ ਜੀ ਆਉਣਗੇ, ਉਹ ਚੜਾ ਆਉਣਗੇ, ਤੇ ਜੇ ਨਹੀਂ ਤੇ ਫਿਰ ਤੂੰ ਜਾ ਦੁਕਾਨ ਤੋਂ ਮੁੰਡੇ ਨੂੰ ਆਵਾਜ਼ ਮਾਰ ਲਿਆ ਇਹਨਾਂ ਤੋਂ, ਇਹਨਾਂ ਕੋਲ ਤੇ ਆਇਆ ਨਹੀਂ ਜਾਣਾ, ਤੇ ਜਾ ਆਪ ਹੀ ਚੜਾ ਦੇਣਗੇ ਸਿਲੰਡਰ। ਮਨਮੀਤ ਨੇ ਨਹੀਂ ਜਾਣਾ ਹੈਗਾ ਉੱਪਰ।
ਅੰਜੂ, ਇੰਨੀਆਂ ਸਾਰੀਆਂ ਗੱਲਾਂ ਛੱਡ, ਪਹਿਲੇ ਸਮਾਨ ਚੜਾ ਲੈਨੇ ਆ ਜਿਹੜਾ ਸੌਦਾ, ਤੇ ਫਿਰ ਉਸ ਤੋਂ ਬਾਅਦ ਅਸੀਂ ਦੋਵੇਂ ਜਣੀ ਆ ਕੇ ਸਿਲੰਡਰ ਲੈ ਜਾਂਗੇ। ਐਵੇਂ ਇੰਨੇ ਤਰਲੇ ਕਰਨ ਦੀ ਕੀ ਲੋੜ ਪਈ ਤੈਨੂੰ?
ਆਖੇ ਤਾਂ ਮੰਮੀ ਲੱਗਣਾ ਹੀ ਨਹੀਂ ਮੈਨੂੰ ਲੱਗਦਾ ਮਨਮੀਤ ਨੇ ਵੀ, ਤੇ ਭਾਬੀ ਵੀ ਉਹਨਾਂ ਦੇ ਕਹੀ ਜਾਂਦੇ ਆ ਕਿ ਨਹੀਂ ਜਾਣਾ। ਚਲੋ ਕੋਈ ਗੱਲ ਨਹੀਂ, ਮੈਂ ਸਮਾਨ ਚੁੱਕਦੀ ਆ, ਸਿਲੰਡਰ ਆਪਾਂ ਬਾਅਦ ਵਿੱਚ ਵੇਖ ਲੈਂਦੇ ਫਿਰ।
ਨਹੀਂ, ਇਹਦੇ ਚ ਕਿਹੜੀ ਗੁੱਸੇ ਵਾਲੀ ਗੱਲ ਹੈ ਅੰਜੂ? ਉਹ ਠੀਕ ਨਹੀਂ ਹੈਗੀ, ਉਹਦੀ ਬਾਂਹ 'ਚ ਦਰਦ ਹੁੰਦੀ ਪਈ ਹੈ, ਤਾਂ ਕਰਕੇ ਹੀ ਉਹ ਮਨਾ ਕਰਦੇ ਪਏ। ਨਾਲੇ ਬਾਊ, ਕਿਸੇ ਨਾਲ ਧੱਕਾ ਥੋੜਾ ਕਰ ਲੋਗੇ ਤੁਸੀਂ। ਜੇ ਅਗਲਾ ਤਕਲੀਫ 'ਚ ਹੈਗਾ ਤੇ ਇਹ ਵੀ ਵੇਖੋ ਨਾ ਵੀ ਉਹਨੂੰ ਤਕਲੀਫ ਹੈ, ਤਾਂ ਕਰਕੇ ਉਹ ਨਾ ਕਰਦੀ। ਉਹ ਬੜੀ ਭਲਵਾਨ ਆ ਜਿਹਨੇ ਸਿਲੰਡਰ ਛੱਡ ਆਣਾ ਜਾ ਕੇ ਚੁੱਕ ਕੇ।
ਇਹ ਨਾ ਸਾਰੀ ਤੁਹਾਡੀ ਸ਼ਹਿ ਵਾ, ਤੁਹਾਡੀ ਸ਼ਹਿ ਕਰਕੇ ਤੇ ਉਹ ਕੁੜੀ ਆਖੇ ਨਹੀਂ ਲੱਗਦੀ ਸਾਡੇ ਬਿਲਕੁਲ ਵੀ।
ਮਨਮੀਤ, ਤੂੰ ਇੱਕ ਕੰਮ ਕਰ, ਜਾ ਚੁੱਕ ਕੇ ਨਾ ਕੱਲੀ ਇਹਨਾਂ ਦਾ ਸਿਲੰਡਰ ਛੱਡਿਆ, ਭਾਵੇਂ ਲੱਤ ਬਾਂਹ ਟੁੱਟੇ ਤੇ ਭਾਵੇਂ ਜੋ ਮਰਜ਼ੀ ਹੋਵੇ, ਸ਼ਾਂਤੀ ਹੋ ਜੂਗੀ। ਆਪਣੀ ਧੀ ਹੋਵੇ ਤੇ ਫੇਰ ਨਾ ਇਹ ਕਿੱਦਾਂ ਦੀ ਗੱਲ ਕਰਦੀ। ਆਪਣੀ ਧੀ ਦੀ ਤਕਲੀਫ ਨੂੰ ਇਹਨੇ ਤਕਲੀਫ ਸਮਝਣਾ ਸੀ, ਤੇਰੀ ਤਕਲੀਫ ਉਹਨੂੰ ਨਹੀਂ ਨਜ਼ਰ ਆਉਂਦੀ, ਸਗੋਂ ਉਲਟੀਆਂ ਮੈਨੂੰ ਗੱਲਾਂ ਕਰਨ ਦੀ ਵੀ ਸ਼ਹਿ ਦੇਣ ਦੀ।
ਚੱਲ ਅੰਜੂ, ਛੱਡ ਪਰੇ, ਚੱਲ ਤੂੰ।
ਚਾਚੀ, ਇਹ ਕਾਹਦੀ ਚਾਹ ਦਿੰਦੇ ਆ?
ਇਹ ਕਾਹਦੀ ਗੱਲੋਂ ਬੋਲਣ ਡੇ, ਸਾਡੇ ਸਿਰ ਚੜ ਕੇ ਬੋਲਣ ਡੇ ਜੇ ਉਹਨੂੰ। ਚੱਲ ਅਸੀਂ ਆਪੇ ਵੇਖ ਲਾਂਗੇ। ਨਾਲੇ ਇੱਕ ਮੇਰੀ ਗੱਲ ਸੁਣੋ, ਇਹ ਸੌਦਾ ਜਿਹੜਾ ਮੰਗਾਇਆ ਨਾ, ਰਿੰਕੂ ਆਪਣੇ ਪੈਸੇ ਦੇ ਕੇ ਲਿਆਇਆ ਵਾ ਸੌਦਾ, ਓਦਾਂ ਨਹੀਂ ਲਿਆਇਆ ਉਹਦੀ ਲੱਕੀ ਦੀ ਦੁਕਾਨ ਤੋਂ ਚੁੱਕ ਕੇ।
ਤੇ ਅਸੀਂ ਚਾਚੀ
ਮੈਨੂੰ ਤੇ ਪੈਸਾ ਦੀ ਕੋਈ ਗੱਲ ਨਹੀਂ ਕੀਤੀ ਵੀ ਮੈਂ ਪੈਸੇ ਦੇ ਕੇ ਲਿਆਇਆ ਵਾਂ।
ਨਾਲੇ ਚਾਚੀ,
ਮੇਰੇ ਨਾਲ ਨਹੀਂ ਕੋਈ ਗੱਲ ਕੀਤੀ। ਐਡੇ ਕਮੀਨੇ ਨਹੀਂ ਹੈਗੇ, ਲੱਕੀ ਕਮੀਨਾ ਨਹੀਂ ਹੈਗਾ ਵੀ ਉਹਦੇ ਕੋਲ ਪੈਸੇ ਮੰਗੂਗਾ। ਇਹ ਰਿੰਕੂ ਆਏਗਾ ਤੇ ਇਹ ਵੀ ਮੈਂ ਗੱਲ ਕਲੀਅਰ ਕਰਨੀ ਆ ਹੁਣ।
ਨਾਲੇ ਚਾਚੀ, ਆਪਾਂ ਕਿਹੜਾ ਤੁਹਾਡੇ ਕੋਲ ਮੰਗੇ ਆ? ਜੇ ਮੰਗੇ
ਹਾਂ,
ਮੈਂ ਤੇ ਉਹਨੂੰ ਪਹਿਲੇ ਹੀ ਕਿਹਾ ਸੀ ਵੀ ਪੈਸੇ ਫੜਾ ਮੈਨੂੰ, ਅਸੀਂ ਬਾਹਰੋਂ ਲੈ ਆਵਾਂਗੇ ਸੌਦਾ।
ਆ ਤਾਂ ਫੇਰ ਗੱਲ ਕਰੋ।
ਕੀ ਗੱਲ, ਬਾਹਰੋਂ ਸੌਦਾ ਨਹੀਂ ਮਿਲਦਾ?
ਮੇਰੀ ਗੱਲ ਸੁਣੋ ਚਾਚੀ, ਜੇ ਤੁਸੀਂ ਪੈਸੇ ਦੇਣੇ ਆ ਨਾ ਜ਼ਰੂਰੀ, ਤੇ ਬਾਹਰੋਂ ਵਾਧੂ ਮਿਲਦਾ, ਜਾ ਕੇ ਬਾਹਰੋਂ ਲੈ ਆਵੋ।
ਮੈਂ ਤੇ ਉਹਨੂੰ ਕਿਹਾ ਸੀ, ਪਰ ਉਹਦੀ ਮੱਤ ਨਹੀਂ, ਉਹ ਬੜਾ ਕਰਦਾ ਫਿਰਦਾ ਵਾ ਲੱਕੀ ਲੱਕੀ, ਉਹ ਕਰਦਾ ਜ਼ਿਆਦਾ।
ਚਲੋ ਉਹ ਭਰਾ ਸਮਝਦੇ ਤਾਂ ਕਰਕੇ ਕਰਦੇ ਆ, ਤੇ ਜੇ ਤੁਹਾਨੂੰ ਲੱਗਦਾ ਵੀ ਇਹ ਪੈਸੇ ਮੰਗਦੇ ਆ ਜਾਂ ਆਪਾਂ ਮੰਗੇ ਆ, ਫਿਰ ਤੁਸੀਂ ਬਾਹਰੋਂ ਲਿਆ ਸਕਦੇ ਹੋ, ਵਧੀਆ ਸੌਦਾ ਮਿਲ ਜੇਗਾ ਨਾਲੇ।
ਚਲੋ ਮੰਮੀ,
ਸੀਮਾ ਚੁੱਪ ਕਰ, ਇਹਨਾਂ
ਕੋਈ ਗੱਲ ਨਹੀਂ,
ਚਲੋ
ਨੂੰ ਤਾਂ ਕੋਈ ਕੰਮ ਹੈ ਹੀ ਨਹੀਂ ਨੂੰਹ
ਲੈ ਆਵਾਂਗੇ,
ਮੰਮੀ ਚਲੋ,
ਸੱਸ ਦੇ।
ਲੈ ਆਵਾਂਗੇ। ਨਾ ਨਾ
ਨਹੀਂ, ਇਹਨਾਂ ਨੂੰ ਨੂੰਹ
ਮੈਂ ਤੁਹਾਨੂੰ ਕਿਹਾ
ਨਾ,
ਸੱਸ ਨੂੰ ਕੋਈ ਕੰਮ ਨਹੀਂ।
ਨਾ ਥੱਲੇ।
ਸਾਨੂੰ ਨਹੀਂ ਕੋਈ ਕੰਮ, ਨਾ ਨਾ, ਬਸ ਬਸ ਚੁੱਕ ਲੈਂਦੀ ਆ ਬਸ।
ਇਹ ਤਾਂ ਕਲੇਸ਼ ਹੀ ਸਰਾਣੇ ਰੱਖ ਕੇ ਕਲੇਸ਼ ਸੌਂਦੀਆਂ ਹੀ, ਉੱਥੋਂ ਹੀ ਚੁੱਕ ਲੈਂਦੀਆਂ ਹੀ, ਮੁੜ ਕੇ ਫੇਰ ਕਲੇਸ਼ ਸਾਡੇ ਜੋਗਾ।
ਇਹ ਤੁਸੀਂ ਵੀ ਏਦਾਂ ਹੀ ਕਰਦੇ, ਤੁਸੀਂ ਵੀ ਘੱਟ ਨਹੀਂ ਜੇ।
ਆਹੋ, ਇਹ ਏਦਾਂ ਹੀ ਕਰਦੀਆਂ ਹੀ।
ਇਹ ਨਾ ਸਮਝੋ ਵੀ ਅਸੀਂ ਘੱਟ ਆ।
ਆਹੋ,
ਜਿੰਨੀ ਵਾਰੀ ਵੀ ਉਹ ਥੱਲੇ ਆਈ ਨਾ, ਉਨੀ ਵਾਰੀ ਇਹਨਾਂ ਦੋਵਾਂ ਨੇ ਕਲੇਸ਼ ਪਾਇਆ। ਬਸ ਕੋਈ ਨਾ ਨਾ, ਤੁਸੀਂ ਤਾਂ ਬੜੀਆਂ ਸੱਤੀਆਂ ਸਵਿੱਤਰੀਆਂ ਰੱਖੀਆਂ ਹੋਈਆਂ ਵਾ, ਕਲੇਸ਼ ਤੇ ਹੀ ਪਾਉਂਦੇ ਆ।
ਕਲੇਸ਼ ਉਹ ਪਾਉਂਦੀ, ਅਸੀਂ ਕੋਈ ਨਹੀਂ ਪਾਉਂਦੇ। ਜਾ ਭੈਣਾ ਜਾ, ਜਾ ਤੂੰ ਜਾ, ਜੀਓ ਤੇ ਜੀਣ ਦਿਓ ਕਿਸੇ ਨੂੰ।
ਲੈ ਲਈ ਸਵਾਦ ਥੱਲੇ ਆ ਕੇ। ਕੱਲ ਦੀ ਜਦੋਂ ਮੈਂ ਸ਼ਾਮ ਦੀ ਆਈ ਤੇ ਤੂੰ ਉਦੋਂ ਹੀ ਲੈ ਜਾ ਸੌਦਾ ਚੁੱਕ ਕੇ। ਉਹਨੂੰ ਕਹਿ, ਤੇਰੇ ਕੋਲ ਕਹਿ ਨਹੀਂ ਜਾਂਦਾ?
ਮੰਮੀ ਕਿੱਥੇ ਆਖੇ ਲੱਗਦੇ ਤੁਹਾਨੂੰ ਤੇ ਮੈਂ ਕਹਿਣ ਦੀ ਆ।
ਨਾ ਤੇਰੇ ਹੀ ਨਹੀਂ ਉਹ ਆਖੇ ਲੱਗਦਾ ਕਿ ਐਡੀ ਤੂੰ ਹੈਗੀ ਆ ਵੀ ਮੇਰੇ ਨਹੀਂ, ਇੱਕੋ ਗੱਲ ਸੁਣਾਉਂਦੀ ਰਹਿੰਦੀ, ਮੇਰੇ ਨਹੀਂ ਆਖੇ ਲੱਗਦਾ, ਮੇਰੇ ਨਹੀਂ ਆਖੇ ਲੱਗਦਾ। ਲੱਕੀ ਲੱਗਦਾ ਕਿ ਨਹੀਂ ਉਹਨਾਂ ਸਾਰਿਆਂ ਦੇ ਆਖੇ? ਉਹ ਹੀ ਨਹੀਂ ਤੇਰੇ ਆਖੇ ਲੱਗਦਾ। ਚੁੱਕ ਹੁਣ ਸਮਾਨ ਤੇ ਚੱਲ, ਕਰਾ ਲਈ ਉਹ ਬੇਇੱਜ਼ਤੀ ਜਿਹੜੀ ਕਰਾਣੀ ਸੀ। ਇਹੋ ਹੀ ਆਪ ਸਮਾਨ ਚੁੱਕਿਆ ਹੁੰਦਾ ਤੇ ਮੈਂ ਤਾਂ ਨਾ ਨਾ ਆਂਦੀ ਥੱਲੇ ਬੋਲਬਾਲਾ ਕਰਨ।
ਸੀਮਾ, ਇਹਨਾਂ ਨੇ ਤੇ ਦੁਖੀ ਕਰ ਦਿੱਤਾ। ਮੈਂ ਤੇ ਨਾ ਇਹ ਕਿਸੇ ਨੂੰ ਬਿਮਾਰ ਨੂੰ ਵੇਖਦੀ ਆਂ ਨਾ ਕੁਛ ਹੀ, ਹਰ ਵੇਲੇ ਕਲੇਸ਼। ਹਰ ਰਿੰਕੂ ਆਂਦਾ ਨਾ, ਮੈਂ ਗੱਲ ਕਲੀਅਰ ਕਰ ਦੇਣੀ ਆ, ਲੱਕੀ ਨੂੰ ਵੀ ਵਿੱਚ ਬਿਠਾਣਾ ਵੀ ਵੇਖੋ ਬਸ ਮਾੜੀ ਮੋਟੀ ਮੂੰਹ ਦੀ ਬੋਲਚਾਲ ਜਿਹੜੀ ਰੱਖਣੀ ਆ ਨਾ, ਉਹ ਰੱਖੋ। ਜਿੱਦਾਂ ਇਹ ਕਲੇਸ਼ ਪੈਂਦਾ ਨਾ, ਇਹ ਮੂੰਹ ਦੀ ਬੋਲਚਾਲ ਤੋਂ ਵੀ ਅਸੀਂ ਜਾਣਾ ਵਾ। ਆਪਣੇ ਆਪਣੇ ਚੁੱਲ੍ਹੇ ਚੌਂਕੇ ਵੱਖਰੇ ਰੱਖੋ। ਹੁਣ ਮੈਂ ਨਹੀਂ ਮੰਨਣਾ ਬਸ।
ਨਾਲੇ ਚਾਚੀ ਜਦੋਂ ਹੀ ਆਉਂਦੀ ਹੈ, ਜਦੋਂ ਹੀ ਅੰਜੂ ਆਉਂਦੀ ਥੱਲੇ, ਉਹਦੇ ਕਲੇਸ਼ ਕਰਕੇ ਜਾਂਦੇ। ਆਪਾਂ ਬੜੇ ਪਿਆਰ ਨਾਲ ਗੱਲ ਕਰਦੇ ਪਏ ਆ। ਉਹਨਾਂ ਨੇ ਵੇਖਿਆ ਵੀ ਜੇ ਪਿਆਰ ਨਾਲ ਗੱਲ ਹੁੰਦੀ, ਹੋਰ ਨਹੀਂ ਕਿਸੇ ਪਾਸੇ ਗੱਲ ਹੋਈ ਤੇ ਤੂੰ ਸਿਲੰਡਰ ਹੀ ਛੱਡ ਆ। ਉਹ ਨਾ
ਕੁੜੀ ਫਾਲਤੂ ਸਮਝੀ ਹੋਈ ਆ ਵੀ ਕੁੜੀ ਫਾਲਤੂ ਹੈ, ਜਿਹੜਾ ਕੰਮ ਹੈ ਕੁੜੀ ਕਰ ਦੇਵੇ ਜਿਹੜਾ ਕੰਮ। ਆਹੋ, ਅਸੀਂ ਕਦੀ ਕਿਹਾ ਅਨਮੋਲ ਨੂੰ ਵੀ ਤੂੰ ਕੋਈ ਕੰਮ ਕਰ ਸਾਡਾ?
ਨਾਲੇ ਮੰਮਾ, ਪੈਸਿਆਂ ਦੀ ਗੱਲ ਤਾਂ ਚਾਚੀ ਤਾਂ ਕਰੇ ਨਾ ਵੀ ਆਪਾਂ ਇਹਨਾਂ ਕੋਲ ਪੈਸੇ ਮੰਗਣੇ ਆ। ਅੱਗੇ ਇੰਨੀ ਵਾਰੀ ਸਮਾਨ ਅੰਜੂ ਮੰਗਾਉਂਦੀ ਆ ਜਾਂ ਕੁਛ ਵੀ ਆ, ਕਦੀ ਇਹਨਾਂ ਨੇ ਪੈਸਿਆਂ ਦੀ ਗੱਲ ਕੀਤੀ ਆ? ਇਹ ਤਾਂ ਖਾਮ ਖਾਮ ਹੀ ਲੜਾਈ।
ਕੋਈ ਗੱਲ ਨਹੀਂ। ਨਹੀਂ, ਇਹ ਰਿੰਕਪਾਲ ਆਂਦਾ ਨਾ, ਮੈਂ ਪੁੱਛ ਲੈਣੀ ਇਹ ਗੱਲ, ਇਹਨੂੰ ਕਿੰਨੇ ਦੱਸੀ ਇਹ ਗੱਲ, ਇਹ ਇਹਦੇ ਨਾਲ ਕਿੰਨੇ ਕੀਤੀ ਆ ਵੀ ਪੈਸੇ? ਮੇਰੇ ਨਾਲ ਤੇ ਉਹਨੇ ਰਿੰਕਪਾਲ ਨੇ ਕੋਈ ਗੱਲ ਨਹੀਂ ਕੀਤੀ। ਉਹ ਤੇ ਇਹੀ ਕਹਿੰਦਾ ਪਿਆ ਸੀਗਾ ਵੀ ਬਾਹਰੋਂ ਸੌਦਾ ਲੈ ਆਣਾ ਸੀ ਅਸੀਂ ਹੈਂ। ਸਿਰਫ ਮੈਂ ਤਾਂ ਨਹੀਂ ਕਿਹਾ ਵੀ ਮੇਰਾ ਭਰਾ ਦੀ ਦੁਕਾਨ ਆ, ਮੈਨੂੰ ਨਹੀਂ ਪਤਾ ਵੀ ਉਹਨੇ ਪੈਸੇ, ਮੈਂ ਆਪੇ ਗੱਲ ਕਰ ਲਾਂਗੀ।
ਤਾਂ ਹੀ ਤੇ ਮੰਮਾ ਹੁਣ ਮੈਂ ਕਿਹਾ ਵਾ, ਤੁਸੀਂ ਪੈਸੇ ਖਰਚਣੇ ਆ ਨਾ, ਦੇ ਕੇ ਸੌਦਾ ਲਿਆਉਣਾ ਤੇ ਬਾਹਰੋਂ ਲੈ ਆਓ।
ਤੇ ਫਿਰ ਬਾਹਰੋਂ ਲੈ ਲਓ, ਬਾਹਰੋਂ ਲੈ ਲਓ ਫਿਰ। ਹਾਂ।
ਕੱਲ ਨੂੰ ਇਹ ਲਾਮਾ ਦੋਗੇ, ਚਾਵਲ ਨਹੀਂ ਸਹੀ, ਦਾਲਾਂ ਨਹੀਂ ਸਹੀ ਤੇ ਆਹ ਚੀਜ਼ ਨਹੀਂ ਸਹੀ। ਤੁਸੀਂ ਬਾਹਰੋਂ ਖਰੀਦ ਲਓ, ਨਾ ਕਲੇਸ਼ ਹੋਵੇ ਤੇ ਨਾ ਕੋਈ ਗੱਲ ਤੇ ਨਾ ਕੋਈ ਬਾਤ।
ਓਹੋ, ਮੰਮੀ ਨੇ ਵੀ ਨਾ ਪਹਿਲਾਂ ਹੀ ਭੇਜਤਾ ਆ। ਮਾਸੀ ਹਜੇ ਆਏ ਨਹੀਂ, ਪਤਾ ਨਹੀਂ ਕਦੋਂ ਆਉਣਾ ਤੇ ਕਦੋਂ ਨਹੀਂ। ਥੋੜੀ ਦੇਰ ਇੱਥੇ ਹੀ ਬਹਿ ਜਾਂਦੀ ਆ, ਆਉਣਗੇ ਨਾ ਫਟਾਫਟ ਦਰਵਾਜ਼ਾ ਖੋਲ ਦੂੰਗੀ ਫਿਰ। ਲੈ ਹੋ ਗਈ ਬੈਲ, ਆ ਗਈ ਮਾਸੀ। ਫਟਾਫਟ ਜਾਵਾਂ, ਕਿਤੇ ਸੀਮਾ ਹੀ ਨਾ ਆ ਜਾਏ, ਹੋਈ ਨਾ ਦਰਵਾਜ਼ਾ ਖੋਲ ਦੇ। ਸਤਿ ਸ਼੍ਰੀ ਅਕਾਲ ਮਾਸੀ ਜੀ।
ਸਤਿ ਸ੍ਰੀ ਅਕਾਲ ਅੰਜੂ, ਕੀ ਹਾਲ ਆ?
ਠੀਕ ਆ, ਤੁਸੀਂ ਸੁਣਾਓ?
ਬਸ ਵਧੀਆ ਜੀ।
ਕਿੰਨਾ ਟਾਈਮ ਲਾਤਾ ਤੁਸੀਂ? ਆਟੋ ਨਹੀਂ ਮਿਲਿਆ ਸੀ?
ਬਸ ਇਦਾਂ ਟਾਈਮ ਲੱਗ ਗਿਆ, ਆਟੋ ਥੋੜਾ ਲੇਟ ਹੋ ਗਿਆ।
ਚਲੋ ਆਜੋ ਫਿਰ ਚੱਲੀਏ, ਬੜੀ ਦੇਰ ਦੀ ਟਿਕਣ ਦੇ ਅਸੀਂ ਤੇ।
ਹਾਂ ਠੀਕ। ਅੱਛਾ,
ਕਿੱਧਰ ਚੱਲੇ ਮਾਸੀ ਜੀ?
ਵੱਡੇ ਭੈਣ ਜੀ ਨੂੰ ਤੇ ਮਿਲਣਾ।
ਉਹ ਛੱਡੋਗਾ ਵੱਡੇ ਭੈਣ ਜੀ ਨੂੰ, ਦੱਸਿਆ ਨਹੀਂ ਤਾਈ ਜੀ ਨੂੰ ਨਹੀਂ ਦੱਸਿਆ ਤੁਸੀਂ ਆਏ ਆ। ਚਲੋ ਤੁਸੀਂ ਉੱਪਰ, ਮੰਮੀ ਕਿੰਨੀ ਦੇਰ ਦੇ ਟਿਕਣ ਦੇ ਆ।
ਚੱਲ ਗਾ ਤੂੰ ਵੀ ਨਾ।
ਆਜੋ ਤੁਸੀਂ।
ਕੌਣ ਸੀ? ਅੰਜੂ ਆਈ ਹੈ ਤੇ ਪਰ ਬੂਹਾ ਖੋਲ ਕੇ ਤੇ ਉੱਪਰ ਲੈ ਗਈ ਆ। ਕੋਈ ਆਇਆ ਵਾ, ਪੇਕਿਆਂ ਤੋਂ ਆਇਆ ਹੋਣਾ ਕੋਈ। ਚਲ ਸਾਨੂੰ ਕੀ, ਨਹੀਂ ਮਿਲਣਾ ਤੇ ਨਾ ਮਿਲੋ।
ਕੀ ਹੈ ਸੀਮਾ, ਕੀ ਵੇਖਦੀ ਪਈ ਬਾਹਰ?
ਬਾਹਰ ਮੰਮਾ ਗੇਟ ਖੁੱਲਾ ਹੀ ਨਾ, ਆਵਾਜ਼ ਆਈ ਸੀ ਨਾ, ਕੋਈ ਉੱਪਰ ਗਿਆ ਵਾ ਤੇ ਇੱਧਰ ਨੂੰ ਹੋਇਆ ਵੀ ਅੰਦਰ ਜਾਣਾ ਵਾ, ਤੇ ਅੰਜੂ ਮੈਨੂੰ ਲੱਗਦਾ ਉੱਪਰ ਲੈ ਗਈ ਆ।
ਆਵਾਜ਼ ਤੇ ਆਈ ਹੈ। ਅੱਛਾ,
ਪਤਾ ਨਹੀਂ ਕੌਣ ਆਇਆ ਵਾ ਉੱਪਰ,
ਪਤਾ ਨੀ ਲੱਗਾ ਕੌਣ ਆ।
ਨਾ ਪਤਾ ਨਹੀਂ ਲੱਗਾ ਕੌਣ ਆ। ਇਹੋ ਮੈਂ ਵੇਖਣ ਨਹੀਂ, ਮੈਂ ਕਿਹਾ ਕੋਈ ਆਇਆ ਵਾ ਜਿਹੜਾ ਉੱਪਰ ਸਿੱਧਾ ਲੰਘ ਗਿਆ ਵਾ।
ਮੰਮੀ ਜੀ ਆ ਗਏ ਮਾਸੀ ਜੀ।
ਹਾਂ ਅੰਜੂ। ਅੱਛਾ,
ਸਤਿ ਸ਼੍ਰੀ ਅਕਾਲ ਦੀਦੀ।
ਸਤਿ ਸ਼੍ਰੀ ਅਕਾਲ, ਕੀ ਹਾਲ ਇੰਦਰਜੀਤ?
ਠੀਕ ਆ, ਵਧੀਆ, ਤੁਸੀਂ ਸੁਣਾਓ?
ਬਸ ਠੀਕ ਆ, ਬਹਿ ਜਾ।
ਬਸ ਬੈਠੀ ਜੇ।
ਬੈਠੋ ਮਾਸੀ ਜੀ।
ਉੱਪਰ ਹੋ ਜਾ, ਪਿੱਛੇ ਆ, ਬਹਿ ਜਾ। ਹੋਰ ਕੀ ਹਾਲ ਚਾਲ ਆ?
ਠੀਕ ਠਾਕ, ਸਭ ਵਧੀਆ।
ਬੱਚੇ ਠੀਕ ਆ?
ਹਾਂਜੀ, ਸਭ ਵਧੀਆ, ਤੁਸੀਂ ਸੁਣਾਓ, ਘਰ ਪਰਿਵਾਰ ਠੀਕ ਠਾਕ ਸਭ?
ਹਾਂ ਸਭ ਠੀਕ, ਹਾਂ ਹਾਂ ਸਭ ਵਧੀਆ ਵਾ।
ਚਲੋ ਵਧੀਆ ਚਾਹੀਦਾ।
ਹਾਂ ਇੰਦਰਜੀਤ, ਜੇ ਪੈਸਿਆਂ ਦੀ ਲੋੜ ਸੀ ਤੂੰ ਮੈਨੂੰ ਬਾਅਦ ਚ ਫੋਨ ਕੀਤਾ, ਤੇ ਕੱਲ ਮੈਂ ਅਨਮੋਲ ਨੂੰ ਲੈਣ ਗਈ, ਤੂੰ ਮੈਨੂੰ ਉਦੋਂ ਹੀ ਕਹਿਣਾ ਸੀ ਵੀ ਦੀਦੀ ਮੈਨੂੰ ਪੈਸਿਆਂ ਦੀ ਲੋੜ ਆ।
ਉਹ ਦੀਦੀ ਚਾਣਚੱਕ ਇੱਕਦਮ ਹੀ ਮੈਨੂੰ ਹੁਣ ਹੀ ਪੈਸਿਆਂ ਦੀ ਲੋੜ ਪਈ ਜੀ। ਜੇ ਪਹਿਲਾਂ ਪਤਾ ਹੁੰਦਾ ਤੇ ਫਿਰ ਮੈਂ ਅੱਜ ਹੀ ਚੱਲ ਉਹਨੂੰ ਛੱਡ ਜਾਂਦੀ ਅਨਮੋਲ ਨੂੰ ਤੇ ਨਾਲ ਹੀ ਫਿਰ ਪੈਸਿਆਂ ਦੀ ਗੱਲ ਕਰ ਲੈਣੀ।
ਅੱਛਾ।
ਉਹ ਮੈਂ ਨਾ ਚੁੱਕੀ ਸੀ ਕਮੇਟੀ, ਉਹਦੇ ਵਿੱਚੋਂ ਮੈਨੂੰ ਥੋੜਦਾ ਸੀ 20,000 ਰੁਪਈਆ।
ਹੂੰ।
ਤੇ ਮੈਂ ਕਿਹਾ ਚੱਲ ਦੀਦੀ ਕੋਲ ਜਾ ਕੇ ਮੰਗਦੀ ਆ ਵੀ ਰਿੰਕਪਾਲ ਦੀ ਤੇ ਸਰਕਾਰੀ ਨੌਕਰੀ ਤਨਖਾਹ ਆਈ ਹੋਣੀ ਆ, ਚੱਲ ਦੀਦੀ ਕੋਲ ਲੈ ਲੈਣੀ ਆ ਉਧਾਰੇ ਪੈਸੇ, ਮੈਂ ਬਣਾਈ ਕੋਈ ਚੀਜ਼ ਤੇ ਚੀਜ਼ ਬਣਾ ਕੇ ਫੇਰ ਤੁਹਾਨੂੰ ਦਿਖਾਉਂਗੀ।
ਅੱਛਾ। ਅੱਛਾ, ਪਹਿਲਾਂ ਨਹੀਂ ਦੱਸਣਾ।
ਹਾਂ ਕੋਈ ਨਹੀਂ, ਬਾਅਦ ਚ ਦਿਖਾਉਂਗੀ ਤੁਹਾਨੂੰ।
ਚੱਲ ਕੋਈ ਨਹੀਂ, ਪੈਸੇ ਤੇ ਤੂੰ ਲੈ ਜਾ, ਉਹ ਤੇ ਰਿੰਕੂ ਦੀ ਵਾਕਈ ਹੁਣ ਸੈਲਰੀ ਆਈ, ਚੱਲ ਉਹਨੇ ਫੜਾਏ ਸੀ ਅੰਜੂ ਨੂੰ ਪੈਸੇ, ਤੇ ਨਾ ਬਿਆਨਾ ਕਰਾਉਣਾ ਸੀ ਤੇ ਤਾਂ ਕਰਕੇ ਪੈਸੇ ਰੱਖੇ ਸੀ ਕੋਲ, ਹੁਣ ਕੋਈ ਨਹੀਂ ਤੂੰ ਲੈ ਜਾ।
ਅੱਛਾ ਅੱਛਾ, ਲੈ ਅੜੀਏ ਬੜੀ ਸਿਆਣੀ ਹੋ ਗਈ ਆ, ਬਿਆਨਾ ਕਰਾਇਆ, ਪਲਾਟ ਲੈ ਲਿਆ ਵਾ?
ਆਹੋ ਲੈ ਲਿਆ, 150 ਗਜ ਦਾ ਪਲਾਟ ਲਿਆ ਈ।
ਤੂੰ ਤੇ ਮੈਨੂੰ ਦੱਸਿਆ ਹੀ ਨਹੀਂ।
ਕੀ ਦੱਸਣਾ ਸੀ, ਮੈਂ ਕਿਹਾ ਚੱਲ ਇਹਨੂੰ ਕਹਿ ਕਹਿ ਕੇ ਇਹਦੇ ਮਗਰ ਪੈ ਪੈ ਕੇ ਵੀ ਭਰਾ ਆਪਣਾ ਵੀ ਕੁਛ ਬਣਾ ਲਓ, ਕਿ ਜੋ ਆਂਦਾ ਵਾ ਥੱਲੇ, ਜੋ ਆਂਦਾ ਥੱਲੇ, ਆਪਣਾ ਕੀ ਹੈਗਾ ਜੇ, ਹੈਂ?
ਆਹੋ ਚੰਗਾ ਆ।
ਨਾ ਤੂੰ ਇੱਥੇ ਕੁਛ ਬਣਾਉਣ ਡਿਆ ਵਾ, ਫਿਰ ਹੁਣ ਬਾਹਰ ਜਗ੍ਹਾ ਲਈ ਆ ਅੰਜੂ ਦੇ ਨਾਂ ਤੇ ਲਈ।
ਲੈ ਆਹ ਤੇ ਵਧੀਆ ਕੀਤਾ ਫਿਰ, ਮੈਂ ਤੇ ਆਪ ਬੜਾ ਮੱਥਾ ਮਾਰ ਕੇ ਗਈ ਤੁਹਾਡੇ ਨਾਲ, ਤੇ ਚੰਗਾ ਕੀਤਾ ਲੈ ਲਿਆ ਜੇ, ਤੇ ਬਹੁਤ ਵਧੀਆ ਕੀਤਾ ਜੀ।
ਆਹੋ।
ਮਾਸੀ ਜੀ ਤੁਸੀਂ ਉਦੋਂ ਮੰਮੀ ਨੂੰ ਕਹਿ ਕੇ ਗਏ ਨਾ, ਤੇ ਤਾਂ ਹੀ ਮੰਮੀ ਨੇ ਫਿਰ ਰਿੰਕਪਾਲ ਨੂੰ ਕਿਹਾ ਤੇ ਤਾਂ ਹੀ ਫਿਰ ਪਲਾਟ ਲਿਆ ਸੀ, ਨਹੀਂ ਤਾਂ ਸਾਡਾ ਕੁਝ ਨਹੀਂ ਬਣਨਾ ਸੀ।
ਆਹੋ ਫੇਰ ਹੀ ਸਿਆਣੀ ਹੋਈ ਮੰਮੀ ਤੇਰੀ, ਇੰਨਾ ਜ਼ੋਰ ਲਾਇਆ ਤੁਹਾਨੂੰ ਤੇ ਫੇਰ ਹੀ ਕਿਤੇ ਇਹਨਾਂ ਦੇ ਪੱਲੇ ਗੱਲ ਬੈਠੀ।
ਨਹੀਂ ਨਹੀਂ ਤੁਹਾਡੀ ਗੱਲ ਸਹੀ ਆ, ਨਹੀਂ ਤਾਂ ਸਾਡਾ ਕੁਝ ਨਹੀਂ ਬਣਨਾ ਸੀ। ਜੋ ਕੁਝ ਲਿਆਉਂਦੇ ਸਾਰਾ ਕੁਝ ਉਹਨਾਂ ਨੂੰ ਦੇਈ ਜਾਂਦੇ ਆ।
ਹਾਂ ਨਹੀਂ, ਉਹਨਾਂ ਨੂੰ ਚੰਗੀ ਗੱਲ ਆ, ਸਿਆਣੇ ਹੋ ਗਏ ਜੀ ਆਪਣੇ ਘਰ ਨੂੰ, ਵਧੀਆ ਕੀਤਾ ਜੀ।
ਤੇ ਉਹ ਹੁਣ ਬਿਆਨਾ ਕਰਾਉਣਾ ਤੇ ਉਹ ਫਿਰ ਪੈਸੇ ਉਹਨੇ ਦਿੱਤੇ, ਤੇ ਮੈਂ ਕਿਹਾ ਚੱਲ ਹੁਣ ਤੂੰ ਲੈ ਜਾ ਤੇ ਹਫ਼ਤੇ 10 ਦਿਨਾਂ ਤੱਕ ਫਿਰ ਮੋੜ ਦੀ।
ਹਾਂ ਕੋਈ ਨਹੀਂ, ਮੈਂ ਮੋੜ ਦੂੰਗੀ।
ਆਹੋ।
ਹਾਂ 2-4 ਦਿਨਾਂ ਦੀ ਗੱਲ ਆ, ਫਿਰ ਮੈਂ ਮੋੜ ਦੇਣੇ ਪੈਸੇ।
ਆਹੋ ਤੇ ਹੋਰ ਕੀ ਹੈ।
ਨਾਲੇ ਦੀਦੀ ਇੱਕ ਗੱਲ ਹੋਰ, ਥੱਲੇ ਅੰਜੂ ਨੇ ਮੈਨੂੰ ਮਿਲਣ ਨਹੀਂ ਦਿੱਤਾ, ਵੱਡੀ ਭੈਣ ਜੀ ਨੂੰ, ਇਹਨੇ ਤੇ ਮੇਰੀ ਬਾਂਹ ਹੀ ਫੜ ਲਈ, ਬੂਹਾ ਨਹੀਂ ਖੋਲਣ ਦਿੱਤਾ।
ਹੂੰ।
ਤੇ ਤੂੰ ਕਰਨਾ ਕੀ ਉਹਨਾਂ ਨੂੰ ਮਿਲ ਕੇ? ਉਹ ਤੇ ਕਲੇਸ਼ ਹੈਗਾ ਹੀ ਨਿਰਾ।
ਤੇ ਹੁਣ ਤੁਹਾਡਾ ਪੱਕਾ ਹੋ ਗਿਆ ਵੀ ਰੋਟੀ ਪਾਣੀ ਅੱਡ ਬਾਹਰ ਹੀ ਹੁਣ?
ਅੱਡ ਬਾਹਰ ਹੀ ਆ। ਥੱਲੇ ਜਦੋਂ ਵੀ ਅਸੀਂ ਜਾਂਦੀਆਂ ਵਾਂ, ਬੇਇੱਜ਼ਤੀ ਕਰਾ ਕੇ ਆ ਜਾਂਦੀ ਹਾਂ। ਜਦੋਂ ਵੀ ਜਾਂਦੀ ਹਾਂ, ਜੇ ਇਹਨਾਂ ਨੇ ਬੈੱਡ ਲਿਆਂਦੇ ਹੀ ਨਵੇਂ ਤੇ ਤਾਂ ਹੀ ਗਏ ਆ ਥੱਲੇ ਵੇਖਣ ਵਾਸਤੇ, ਤੇ ਤਾਂ ਵੀ ਇਹਨਾਂ ਨੇ ਸਾਡੀ ਬੇਇੱਜ਼ਤੀ ਕਰ ਦਿੱਤੀ।
ਹੂੰ
ਤੇ ਜੇ ਹੁਣ ਮੈਂ ਰਿੰਕੂ ਨੂੰ ਕਿਹਾ ਸੀ ਪਰਸੋਂ, ਮੈਂ ਕਿਹਾ ਸੌਦਾ ਲਿਆ ਦੇ, ਸਾਰਾ ਖਤਮ ਹੋਇਆ ਵਾ, ਤੇ ਲੱਕੀ ਦੀ ਦੁਕਾਨ ਤੋਂ ਲੈਣ ਗਿਆ ਸੌਦਾ ਤੇ ਲਿਆ ਕੇ, ਤੇ ਕੱਲ ਮੈਂ ਤੇਰੇ ਵੱਲ ਗਈ ਜਦੋਂ, ਤੇ ਇਹਨੇ ਥੱਲੇ ਹੀ ਰੱਖ ਦਿੱਤਾ ਵੀ ਇੱਕੋ ਰਸੋਈ 'ਚ ਰੋਟੀ ਬਣੇਗੀ, ਹੁਣ ਵੱਖਰੀ ਨਹੀਂ ਬਣਨੀ।
ਹੂੰ ਹੂੰ। ਅੱਛਾ। ਅੱਛਾ।
ਤੇ ਉਹ ਤੇ ਮੈਂ ਅੰਜੂ ਨੇ ਮੈਨੂੰ ਗੱਲ ਕੀਤੀ ਤੇ ਮੈਂ ਕਿਹਾ ਅਸੀਂ ਤੇ ਇੱਕ ਰਸੋਈ 'ਚ ਰੋਟੀ ਨਹੀਂ ਬਣਾਉਣੀ, ਅਸੀਂ ਨਹੀਂ ਬਣਾਉਣੀ, ਹੁਣ ਵੱਖਰੀ ਬਣਾਉਣੀ। ਜੇ ਅਸੀਂ ਕੱਲ ਸੌਦਾ ਲੈਣ ਗਈਆਂ ਤੇ ਤਾਂ ਕਲੇਸ਼ ਸਾਡੇ ਨਾਲ।
ਆਹੋ ਠੀਕ ਹੈ। ਤੇ ਮੇਰੀ ਗੱਲ ਸੁਣ, ਤੁਹਾਨੂੰ ਕੀ ਲੋੜ ਪਈ ਲੱਕੀ ਦੀ ਦੁਕਾਨ ਤੋਂ ਸੌਦਾ ਲਿਆਉਣ ਦੀ? ਐਡੀ ਵੱਡੀ ਬਾਣੀਏ ਦੀ ਦੁਕਾਨ ਆ, ਹਰ ਇੱਕ ਤਰ੍ਹਾਂ ਦਾ ਸੌਦਾ ਸਸਤਾ ਮਿਲਦਾ, ਤੁਸੀਂ ਉਹਦੇ ਕੋਲ ਜਾਓ, ਤੁਸੀਂ ਲੱਕੀ ਦੁਕਾਨ ਤੇ ਕੀ ਕਰਨ ਗਏ ਜੇ? ਉੱਥੋਂ ਸੌਦਾ ਨਹੀਂ ਮਿਲਦਾ?
ਨੀ ਭੈਣ, ਆਹ ਤੇਰੇ ਭਣੇਵੇਂ ਨੂੰ ਨੀ ਅਕਲ ਹੈਗੀ, ਕੌਣ ਸਮਝਾਵੇ ਇਹਨੂੰ? ਲੱਕੀ ਕੋ ਸੌਦਾ ਲਿਆ ਦੇਣਾ, ਲੱਕੀ ਕੋ। ਜੇ ਉਹਨੂੰ ਅਸੀਂ ਪੈਸੇ ਦੇ ਕੇ ਸੌਦਾ ਲਿਆਉਣਾ ਵਾ, ਤੇ ਮੈਂ ਤੇ ਕਿਹਾ, ਮੈਂ ਕਿਹਾ ਬਾਹਰੋਂ ਨਹੀਂ ਮਿਲਦਾ, ਬਾਹਰੋਂ ਲੈਣੇ।
ਆਹੋ, ਪੈਸੇ ਉੱਥੇ ਵੀ ਦੇਣੇ, ਪੈਸੇ ਉੱਥੇ ਵੀ ਦੇਣੇ।
ਨਹੀਂ ਮੰਮੀ, ਤੁਹਾਨੂੰ ਨੀ ਪਤਾ ਲੱਗਦਾ, ਭਰਾ ਏ ਮੇਰਾ, ਭਰਾ ਏ ਮੇਰਾ। ਮੈਂ ਕਿਹਾ ਜਾ ਫਿਰ ਲੱਲਾ ਭਰਾ ਕੋਲੋਂ, ਤੇ ਲਿਆ ਕੇ ਚੁੱਪ ਕਰਕੇ ਡੱਬਾ ਥੱਲੇ ਰੱਖ ਦਿੱਤਾ।
ਕੋਈ ਗੱਲ ਨਹੀਂ, ਇਹਨੂੰ ਵੀ ਆ ਜਾਏਗੀ ਅਕਲ, ਤੁਹਾਨੂੰ ਤੁਹਾਡੀਆਂ ਅੱਖਾਂ ਖੁੱਲ ਗਈਆਂ ਨਾ, ਇਹਨੂੰ ਵੀ ਆ ਜਾਏਗੀ ਅਕਲ।
ਤੇ ਮੰਮੀ ਜੀ, ਜਿਹੜਾ ਸੌਦਾ ਨਹੀਂ ਆਇਆ, ਉਹਦੇ ਵਿੱਚ ਦੇਸੀ ਘਿਓ ਨਹੀਂ ਹੈਗਾ।
ਹੂੰ। ਅੰਜੂ, ਮੇਰਾ ਨਾ ਦਿਮਾਗ ਖਰਾਬ ਅੱਗੇ ਹੀ ਬੜਾ ਹੋਇਆ ਹੋਇਆ ਈ। ਇਹ ਆਂਦਾ ਵਾ ਨਾ, ਤੂੰ ਇਹਦੇ ਨਾਲ ਗੱਲ ਕਰ। ਮੈਂ ਤੇ ਤੈਨੂੰ ਅੱਗੇ ਹੀ ਕਹਿੰਨੀ ਵੀ ਤੂੰ ਵੀ ਕੋਈ ਗੱਲ ਕਰ ਲਿਆ ਕਰ, ਸਾਰੀਆਂ ਗੱਲਾਂ ਤੇ ਤੂੰ ਮੈਨੂੰ ਅੱਗੇ ਲਾ ਦਿੰਨੀ ਆ।
ਮੰਮੀ ਜੀ, ਮੈਂ ਕੀ ਕਹਿਣਾ ਸੀ, ਮੈਂ ਤੁਹਾਨੂੰ ਦੱਸਿਆ ਹੀ ਗੱਲ। ਮੈਨੂੰ ਕਹਿੰਦੇ ਤੂੰ ਕੋਈ ਚੂੰ ਚਾਂ ਨਹੀਂ ਕਰਨੀ, ਚੁੱਪ ਕਰਕੇ ਥੱਲੇ ਜਾ ਕੇ ਤੇ ਰਸੋਈ 'ਚ ਕੰਮ ਕਰ। ਜੇ ਕੋਈ ਗੱਲਬਾਤ ਕਰਦੀ ਆ ਮੈਂ ਤੇ ਫੇਰ ਬੋਲਦੇ ਆ, ਅੱਗੋਂ ਲੜਦੇ ਆ, ਫਿਰ ਤਾਂ ਹੀ ਕਰਕੇ ਤੁਹਾਨੂੰ ਗੱਲ ਦੱਸ ਦਿੰਨੀ ਆ।
ਤੁਸੀਂ ਤੇ ਜਾਣ ਕੇ ਸਿੰਗ ਫਸਾਏ ਆ, ਰਿੰਕੂ ਨੇ ਤੇ ਜਾਣ ਕੇ ਰਿਸ਼ਤਾ ਕਰਾ ਕੇ ਤੇ ਆਪਣੇ ਸਿੰਗ ਵਿੱਚ ਅੜਾ ਲਏ। ਰਿਸ਼ਤਾ ਉਹਦਾ ਕਰਦੇ ਫਿਰਦੇ, ਜੇ ਕਰ ਹੀ ਦਿੱਤਾ ਤੇ ਕਰਕੇ ਉਹਨੂੰ ਬੰਨੇ ਲਾਓ, ਤੋਰੋ ਗਾਂਹ ਉਹਨੂੰ। ਅਗਲਿਆਂ ਨੇ ਬੈੱਡ ਨਵਾਂ ਲੈ ਆਂਦਾ, ਅਗਲਿਆਂ ਨੇ ਕੁੜੀ ਮੰਗ ਲਈ ਤੇ ਤੁਹਾਡੇ ਸਿਰ ਤੇ ਉਹ ਕਈ ਕੁਛ ਕਰੀ ਜਾਂਦਾ ਏ।
ਤੋਰੀ ਜਾਣੀ ਆ। ਤੇ ਫਿਰ ਉਹ ਜੇ ਮੇਰੇ ਕਹਿਣ ਤੇ ਵੀ ਉਹਨੂੰ ਸਮਝ ਨਹੀਂ ਆਉਂਦੀ, ਉਹਦੇ ਕਹਿਣ ਤੇ ਨਹੀਂ ਆਉਂਦੀ, ਫਿਰ ਤੂੰ ਸਮਝਾ ਲਾ, ਤੂੰ ਸਮਝਾ ਨਾ ਉਹਨੂੰ।
ਹੁਣ ਮੈਂ ਹੀ ਮੱਥਾ ਮਾਰ ਲੈਨੀ ਫਿਰ ਉਹਨਾਂ ਵੀ।
ਆਹੋ, ਉਹਨਾਂ ਦਾ ਤੇ ਸਾਂਝੇ 'ਚ ਸਭ ਕੁਝ ਬਣ ਗਿਆ ਇੰਦਰਜੀਤ, ਤੇ ਰਹਿ ਹੀ ਗਏ। ਇਸੇ ਕਰਕੇ ਤਾਂ ਮੈਂ ਇਹਨੂੰ ਕਿਹਾ ਬਾਹਰ ਲੈ ਜਗ੍ਹਾ।
ਸਹੀ ਕੀਤਾ ਜੇ ਬਾਹਰ ਜਗ੍ਹਾ ਲੈ ਕੇ, ਬਹੁਤ ਵਧੀਆ ਕੀਤਾ ਜੇ।
ਉਹ ਪਤਾ ਨਹੀਂ ਮਾਸੀ ਜੀ, ਮੈਨੂੰ ਤਾਂ ਲੱਗਦਾ ਕਿਹੜੇ ਹਿਸਾਬ ਨਾਲ ਮੰਨ ਗਏ ਆ। ਤੇ ਇੱਕ ਦਿਨ ਮੈਨੂੰ ਆਏ ਤੇ ਮੈਨੂੰ ਕਹਿੰਦੇ ਕਿ ਚੱਲ ਤਿਆਰ ਹੋ ਕੇ ਤੇ ਜਾਣਾ ਆ, ਤੈਨੂੰ ਕੋਈ ਸਰਪ੍ਰਾਈਜ਼ ਦੇਣਾ ਆ।
ਅੱਛਾ।
ਤੇ ਮੈਂ ਪਤਾ ਨਹੀਂ ਕਿਹੜਾ ਸਰਪ੍ਰਾਈਜ਼ ਆ। ਜਦੋਂ ਗਏ ਤੇ ਕਹਿੰਦੇ ਆ ਪਲਾਟ ਲੈ ਲਿਆ ਆਪਣਾ।
ਚੱਲ ਬਹੁਤ ਵਧੀਆ ਕੀਤਾ ਜੇ।
ਹਾਂ, ਉਦੋਂ ਮੈਂ ਤੇ ਮੰਮੀ ਤੇ ਬੜਾ ਕੁਛ, ਮੈਂ ਕਿਹਾ ਚੱਲ ਇੱਕ ਕੰਮ ਤਾਂ ਕੋਈ ਚੰਗਾ ਹੋਇਆ, ਸਾਡੇ ਨਾਲ ਤਾਂ ਕੁਛ ਬਣਿਆ।
ਆਹੋ ਚੰਗਾ ਹੋਇਆ। ਕੋਈ ਗੱਲ ਨਹੀਂ, ਹੌਲੀ ਹੌਲੀ ਉਹ ਤੁਹਾਡੀਆਂ ਗੱਲਾਂ 'ਚ ਆ ਜਾਏਗਾ। ਤੁਸੀਂ ਵੀ ਸਮਝਾਓ ਤੇ ਤੂੰ ਵੀ ਸਮਝਾ ਥੋੜਾ ਥੋੜਾ, ਉਹਨੇ ਵੀ ਤੁਹਾਡੀਆਂ ਗੱਲਾਂ 'ਚ ਆ ਜਾਣਾ, ਸਮਝ ਜਾਏਗਾ ਉਹ ਵੀ, ਉਹਨੂੰ ਵੀ ਆਪੇ ਪਤਾ ਲੱਗ ਜਾਣਾ ਕਿ ਕੀ ਭਾਅ ਵਿਕਣ ਡਈ।
ਤੇ ਮਨਮੀਤ ਦਾ ਵੀ ਅਸੀਂ ਕਹਿ ਨਹੀਂ ਰਹੇ ਕਿ ਬਹੁਤਾ ਵੀ ਖਰਚਾ ਕਰਨ ਦੀ ਲੋੜ ਨਹੀਂ ਹੈਗੀ, ਕਿ ਚੱਲ ਚੁੰਨੀ ਚੜਾਵਾ ਕਰੋ ਤੇ ਕੰਮ ਨਿਬੇੜੋ, ਕਿਉਂਕਿ ਉਹਨਾਂ ਦਾ ਸਾਰਾ ਸਾਡੇ ਪੱਲਿਓਂ ਹੀ ਆ।
ਹਾਂ ਠੀਕ ਆ। ਹਾਂ ਨਹੀਂ ਬਿਲਕੁਲ ਸਹੀ ਆ।
ਤੇ ਲੱਕੀ ਦੇ ਕੀ ਆ, ਕਰਿਆਨੇ ਦੀ ਛੋਟੀ ਜਿਹੀ ਦੁਕਾਨ ਆ ਤੇ ਉੱਥੋਂ ਕਿੰਨੀ ਕੁ ਇਨਕਮ ਆਉਂਦੀ ਆ।
ਬਿਲਕੁਲ ਸਹੀ ਆ। ਕੀ ਆ ਜਾਣਾ ਉਹਦੇ ਕੋਲ ਦੁਕਾਨ ਤੇ, ਇਹ ਥੋੜੀ।
ਪਹਿਲੇ ਤਾਂ ਮੈਂ ਇਹਨੂੰ ਇਹੀ ਕਿਹਾ ਸੀ ਵੀ ਅਸੀਂ ਨਹੀਂ ਰਿਸ਼ਤੇ ਦੇ ਵਿੱਚ ਪੈਣਾ।
ਆਹੋ।
ਨਹੀਂ ਨਹੀਂ, ਫਿਰ ਕੀ, ਮੇਰੀ ਭੈਣ ਆ, ਮੇਰੀ ਭੈਣ ਆ। ਮੈਂ ਕਿਹਾ ਤੂੰ ਫਿਰ ਉਹਨਾਂ ਦੇ ਮਗਰ ਹੀ ਲੱਗਾ ਰਹੋ, ਆਪਣੀ ਭੈਣ ਦਾ ਵੀ ਕਦੀ ਨਾਂ ਲਿਆ ਈ?
ਆਹ ਪਹਿਲਾਂ ਤੁਸੀਂ ਉਹਨਾਂ ਦਾ ਸਾਰਾ ਥੱਲੇ ਘਰ ਬਣਾ ਦਿੱਤਾ, ਉਹ ਤਿਆਰੀ ਕਰਵਾਤੀ, ਹੁਣ ਉਹਨਾਂ ਦੀ ਕੁੜੀ ਦਾ ਵਿਆਹ ਤੇ ਉਹ ਹੁਣ ਤੁਸੀਂ ਸਾਰਾ ਪੈਸਾ ਉਹਦੇ ਵਿਆਹ ਤੇ ਲਾ ਦਿਓ।
ਇੰਦਰਜੀਤ, ਮੈਂ ਕੀ ਕਰਾਂ, ਮੈਂ ਬੜੀ ਪਰੇਸ਼ਾਨ ਈ। ਇਹ ਮੰਨਦਾ ਸੁਣਦਾ ਤੇ ਹੈਗਾ ਨਹੀਂ ਕੋਈ ਵੀ ਮੇਰੀ ਗੱਲ, ਬਸ।
ਕਰਨਾ ਕੀ, ਮੁੰਡੇ ਵਾਲਿਆਂ ਨੂੰ ਸੱਚਾਈ ਦੱਸ ਇਹਦੀ, ਰਿਸ਼ਤਾ ਤੜਾ ਕੇ ਬੰਨੇ ਲਾ, ਦੱਸ ਕਿਹੋ ਜੀ ਝੱਲੀ ਹੈਗੀ
ਲੈ ਮਾਸੀ ਜੀ, ਆਹ ਗੱਲ ਤੇ ਚੰਗੀ ਕੀਤੀ ਆ।
ਆ।
ਮੰਮੀ, ਇਦਾਂ ਹੀ ਕਰੀਏ ਕੋਈ ਗੱਲਬਾਤ ਤੇ ਗੇਮ ਘਮਾਈਏ ਕੋਈ ਤੇ ਇਹਦਾ ਰਿਸ਼ਤਾ ਤੜਾਈਏ।
ਇਹਨੂੰ ਲਾ ਅੱਗੇ।
ਤੇ ਜੇ ਉਹਨੂੰ ਪਤਾ ਲੱਗ ਗਿਆ ਤੇ?